ਤਾਮਿਲਨਾਡੂ ਦੇ ਵਿੱਚ ਅਦਾਕਾਰ ਵਿਜੇ ਦੀ ਰੈਲੀ ਦੇ ਵਿੱਚ ਅਚਾਨਕ ਜੋ ਬੀਤੇ ਕੱਲ ਨੂੰ ਘਟਨਾ ਵਾਪਰੀ ਹੈ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਉਸ ਰੈਲੀ ਦੇ ਵਿੱਚ ਇੱਕਦਮ ਹੀ ਭਾਜੜ ਮਚ ਜਾਂਦੀ ਹੈ, ਜਿਸ ਕਰਕੇ ਉਨਤਾਲੀ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਇੱਥੇ ਤੱਕ ਕਿ ਉਸ ਦੇ ਵਿੱਚ ਬੱਚੇ, ਬਜ਼ੁਰਗ ਤੇ ਖਾਸ ਕਰਕੇ ਬੱਚੇ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਹੀ ਇਹ ਡਰਾਵਨੀਆਂ ਤਸਵੀਰਾਂ ਨੇ ਕਿ ਇੰਨੀ ਭੀੜ ਦੇ ਵਿੱਚ, ਕਿਉਂਕਿ ਰੈਲੀ ਚੱਲ ਰਹੀ ਸੀਗੀ ਤੇ ਉਸ ਦੌਰਾਨ ਇਹ ਭਾਜੜ ਮਚਣਾ, ਦੱਸ ਦਈਏ ਕਿ ਬੇਹੱਦ ਵੱਡਾ ਨੁਕਸਾਨ ਜਿਹੜਾ ਕਿ ਕਹਿ ਸਕਦੇ ਹਾਂ, ਲੋਕਾਂ ਦੀ ਜਾਨਾਂ ਵੀ ਗਈਆਂ ਨੇ। ਤਾਂ ਤਾਮਿਲਨਾਡੂ ਦੇ ਕਰੂਰ ਦੇ ਵਿੱਚ ਸ਼ਨੀਵਾਰ ਯਾਨੀ ਕਿ ਬੀਤੀ ਸ਼ਾਮ ਨੂੰ ਅਦਾਕਾਰ ਵਿਜੇ ਦੀ ਰੈਲੀ ਦੇ ਦੌਰਾਨ ਭਿਆਨਕ ਭਾਜੜ ਪੈ ਗਈ ਹੈ। ਤਾਂ ਮੁੱਖ ਮੰਤਰੀ ਐਮ ਕੇ ਸਟਾਲਿਨ ਦੇ ਅਨੁਸਾਰ ਇਸ ਹਾਦਸੇ ਦੇ ਵਿੱਚ ਉਨਤਾਲੀ ਲੋਕਾਂ ਦੀ ਜਾਨ ਚਲੀ ਗਈ ਹੈ, ਜਿਨ੍ਹਾਂ ਦੇ ਵਿੱਚ ਸੋਲਾਂ ਔਰਤਾਂ ਅਤੇ ਦਸ ਬੱਚੇ ਵੀ ਸ਼ਾਮਿਲ ਨੇ ਅਤੇ ਇਕਵੰਜਾ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਅਤੇ ਦੱਸਦੇ ਕਿ ਆਈਸੀਯੂ ਦੇ ਵਿੱਚ ਦਾਖਲ ਨੇ। ਤਾਂ ਮਰਨ ਵਾਲਿਆਂ ਦੀ ਗਿਣਤੀ ਹੋਰ ਵਧਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈਗਾ। ਹੁਣ ਗੱਲ ਇਹ ਆਉਂਦੀ ਵੀ ਆਖਿਰ ਹਾਦਸਾ ਹੋਇਆ ਕਿਵੇਂ ਹੈ? ਤਾਂ ਪੁਲਿਸ ਦੇ ਮੁਤਾਬਕ ਵਿਜੇ ਦੀ ਰੈਲੀ ਦੇ ਲਈ ਦਸ ਹਜ਼ਾਰ ਲੋਕਾਂ ਦੀ ਪਰਮਿਸ਼ਨ ਸੀ, ਪਰ ਇੱਕ ਲੱਖ ਵੀਹ ਹਜ਼ਾਰ ਜੋ ਕਿ ਦੱਸਦੇ ਕਿ ਸਕੁਏਅਰ ਫੁੱਟ ਖੇਤਰ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋ ਗਏ। ਤਾਂ ਦਸ ਹਜ਼ਾਰ ਦੇ ਬਦਲੇ ਅਗਰ ਪੰਜਾਹ ਹਜ਼ਾਰ ਲੋਕ ਇਕੱਠੇ ਹੋ ਗਏ ਨੇ, ਇਹ ਗੱਲ ਪੁਲਿਸ ਦੇ ਵੱਲੋਂ ਕਿਹਾ ਗਿਆ। ਤਾਂ ਵਿਜੇ ਤਕਰੀਬਨ ਛੇ ਘੰਟੇ ਦੀ ਰੈਲੀ, ਦੱਸ ਦਈਏ ਕਿ ਵਿਜੇ ਜੋ ਕਿ ਸੀਗਾ ਅਦਾਕਾਰ ਵਿਜੇ, ਉਹ ਛੇ ਘੰਟੇ ਦੀ ਦੇਰੀ ਦੇ ਨਾਲ ਮੰਚ ਦੇ ਉੱਤੇ ਪਹੁੰਚੇ। ਤਾਂ ਇਸ ਦੌਰਾਨ ਪਤਾ ਲੱਗਿਆ ਕਿ ਇੱਕ ਨੌਂ ਸਾਲ ਦੀ ਬੱਚੀ ਗੁੰਮ ਹੋ ਗਈ ਹੈ। ਵਿਜੇ ਨੇ ਮੰਚ ਤੋਂ ਲੋਕਾਂ ਨੂੰ ਬੱਚੀ ਨੂੰ ਲੱਭਣ ਦੀ ਅਪੀਲ ਕੀਤੀ ਹੈ, ਜਿਸ ਕਾਰਨ ਭਾਜੜ ਦੀ ਸਥਿਤੀ ਬਣ ਗਈ ਹੈ। ਤਾਂ ਇਸ ਭਾਜੜ ਦੀ ਸਥਿਤੀ ਦੇ ਵਿੱਚ ਉਨਤਾਲੀ ਲੋਕਾਂ ਦੀ ਮੌਤ ਹੋਣ ਦੀ ਪੁਸ਼ਟੀ ਜਿਹੜੀ ਕਿ ਸੂਤਰਾਂ ਦੇ ਮੁਤਾਬਕ ਕੀਤੀ ਗਈ ਹੈ। ਤਾਂ ਮੁੱਖ ਮੰਤਰੀ ਸਟਾਲਿਨ ਨੇ ਰਾਤ ਨੂੰ ਹੀ ਹਾਈ ਲੈਵਲ ਮੀਟਿੰਗ ਬੁਲਾਈ ਹੈ ਅਤੇ ਦੇਰ ਰਾਤ ਕਰੂਰ ਪਹੁੰਚੇ। ਉਹਨਾਂ ਨੇ ਹਸਪਤਾਲ ਜਾ ਕੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਜ਼ਖਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਤਾਂ ਕੇਂਦਰੀ ਗ੍ਰਹਿ ਮੰਤਰਾਲੇ ਨੇ ਵੀ ਸੂਬਾ ਸਰਕਾਰ ਤੋਂ ਰਿਪੋਰਟ ਜੋ ਕਿ ਤਲਬ ਕੀਤੀ ਹੈ। ਤਾਂ ਹਾਦਸੇ ਤੋਂ ਬਾਅਦ ਵਿਜੇ ਜ਼ਖਮੀਆਂ ਨੂੰ ਮਿਲਣ ਦੀ ਬਜਾਏ ਸਿੱਧੇ ਜੋ ਕਿ ਚਾਰਟਰਡ ਫਲਾਈਟ ਰਾਹੀਂ ਚੇਨਈ ਚਲੇ ਗਏ। ਉਹਨਾਂ ਨੇ ਜਨਤਕ ਤੌਰ ਦੇ ਉੱਤੇ ਕੋਈ ਹਮਦਰਦੀ ਨਹੀਂ ਦਿੱਤੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਐਕਸ ਦੇ ਉੱਤੇ ਲਿਖਿਆ ਹੈਗਾ ਕਿ ਮੇਰਾ ਦਿਲ ਟੁੱਟ ਗਿਆ, ਮੈਂ ਬਹੁਤ ਦਰਦ ਹਾਂ, ਮੈਨੂੰ ਬਹੁਤ ਦਰਦ ਹੈ, ਦੁੱਖ ਮਹਿਸੂਸ ਕਰ ਰਿਹਾ। ਵਿਲੁਪੁਰਮ ਦੇ ਵਿੱਚ ਪ੍ਰਚਾਰ ਪ੍ਰੋਗਰਾਮ ਦੇ ਦੌਰਾਨ ਨਿਯਮਾਂ ਦੀ ਉਲੰਘਣਾ ਹੋਈ ਹੈ, ਜਿਸ ਦੇ ਉੱਤੇ ਬੀ ਐਨ ਐਸ ਦੀ ਧਾਰਾਵਾਂ ਦੇ ਤਹਿਤ ਇੱਕ ਸੌ ਨੌਂ, ਇੱਕ ਸੌ ਦਸ, ਇੱਕ ਸੌ ਪੱਚੀ ਬੀ, ਇੱਕ ਸੌ ਤੇਈ ਦੇ ਹੇਠ ਮਾਮਲਾ ਦਰਜ ਕੀਤਾ ਗਿਆ ਹੈਗਾ। ਤਾਂ ਦੱਸ ਦਈਏ ਕਿ ਹੁਣ ਜੋ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਕ ਤਾਮਿਲਨਾਡੂ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਸ ਦੇ ਉੱਤੇ ਸਿਆਸਤਦਾਨ ਵਿਜੇ ਜੋ ਕਿ ਥਲਾਪਤੀ ਦੇ ਮੁਆਵਜ਼ੇ ਦਾ ਉਹਨਾਂ ਨੇ ਐਲਾਨ ਕੀਤਾ ਅਦਾਕਾਰ ਨੇ। ਤਾਂ ਦੱਸ ਦਈਏ ਕਿ ਤਾਮਿਲਨਾਡੂ ਦੇ ਕਰੂਰ ਦੇ ਵਿੱਚ ਯਾਨੀ ਕਿ ਬੀਤੇ ਕੱਲ ਨੂੰ ਜੋ ਘਟਨਾ ਵਾਪਰੀ ਹੈ, ਉਸ ਦੇ ਉੱਤੇ ਸਿਆਸਤਦਾਨ ਜੋ ਕਿ ਵਿਜੇ ਦੀ ਰੈਲੀ ਦੌਰਾਨ ਜੋ ਭਿਆਨਕ ਭਾਜੜ ਪਈ ਹੈ, ਉਸ ਦੇ ਉਸ ਦੇ ਵਿੱਚ ਘੱਟੋ ਘੱਟ ਕਿਹਾ ਜਾ ਰਿਹਾ ਉਨਤਾਲੀ ਲੋਕਾਂ ਦੀ ਮੌਤ ਹੋ ਗਈ ਹੈ ਤੇ ਘੱਟੋ ਘੱਟ ਇਕਵੰਜਾ ਲੋਕ ਗੰਭੀਰ ਦੱਸੇ ਜਾ ਰਹੇ ਨੇ। ਉੱਥੇ ਹੀ ਅਜਿਹੀ ਸਥਿਤੀ ਦੇ ਵਿੱਚ ਜੋ ਹੁਣ ਜੋ ਹੁਣ ਰਿਪੋਰਟ ਆ ਰਹੀ ਹੈਗੀ, ਜੋ ਹੁਣ ਖਬਰ ਨਿਕਲ ਕੇ ਆ ਰਹੀ ਹੈ ਕਿ ਵਿਜੇ ਨੇ ਮ੍ਰਿਤਕਾਂ ਦੇ ਪਰਿਵਾਰਾਂ ਅਤੇ ਜ਼ਖਮੀਆਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਹੈ। ਤਾਂ ਵਿਜੇ ਨੇ ਭਗਦੜ ਦੇ ਵਿੱਚ ਮਾਰੇ ਗਏ ਲੋਕਾਂ ਦੇ ਲਈ ਵੀਹ ਵੀਹ ਲੱਖ ਰੁਪਏ ਅਤੇ ਜ਼ਖਮੀਆਂ ਦੇ ਲਈ ਦੋ ਦੋ ਲੱਖ ਰੁਪਏ ਦਾ ਐਲਾਨ ਕੀਤਾ। ਵਿਜੇ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੈਗਾ ਕਿ ਮੇਰੇ ਦਿਲ ਦੇ ਨੇੜੇ ਦੇ ਸਾਰੇ ਲੋਕਾਂ ਨੂੰ ਸ਼ੁਭਕਾਮਨਾਵਾਂ ਨੇ। ਤਾਂ ਮੇਰਾ ਦਿਲ ਅਤੇ ਮਨ ਕੱਲ ਕਰੂਰ ਦੇ ਵਿੱਚ ਵਾਪਰੀ ਘਟਨਾ ਤੋਂ ਬਹੁਤ ਦੁਖੀ ਹੈ। ਹਾਲਾਂਕਿ ਜਦੋਂ ਇਹ ਘਟਨਾ ਵਾਪਰੀ ਸੀਗੀ, ਉਸ ਵੇਲੇ ਟਵਿੱਟਰ ਦੇ ਉੱਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ, ਤਾਂ ਉਸ ਵੇਲੇ ਜੋ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੇ ਵੱਲੋਂ ਹੋਰ ਕੋਈ ਬਿਆਨ ਨਹੀਂ ਆਇਆ ਸੀਗਾ ਜਨਤਕ ਤੌਰ ਦੇ ਉੱਤੇ, ਪਰ ਹੁਣ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜੋ ਕਿ ਇਹ ਐਲਾਨ ਕੀਤਾ ਹੈਗਾ ਕਿ ਜੋ ਲੋਕਾਂ ਦੀ ਮੌਤ ਹੋਈ ਹੈ, ਜੋ ਮਾਰੇ ਗਏ ਨੇ, ਉਹਨਾਂ ਦੇ ਲਈ ਵੀਹ ਵੀਹ ਲੱਖ ਰੁਪਏ ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦੇ ਦੋ ਦੋ ਲੱਖ ਰੁਪਏ ਦਾ ਐਲਾਨ ਕੀਤਾ ਹੈ। ਤਾਂ ਉਹਨਾਂ ਨੇ ਆਪਣੇ ਜੋ ਕਿ ਸੋਸ਼ਲ ਮੀਡੀਆ ਤੇ ਲਿਖਿਆ ਹੈਗਾ ਕਿ ਮੇਰਾ ਦਿਲ ਅਤੇ ਮਨ ਕੱਲ ਕਰੂਰ ਦੇ ਵਿੱਚ ਵਾਪਰੀ ਘਟਨਾ ਤੋਂ ਬਹੁਤ ਦੁਖੀ ਹੈ। ਇਸ ਬਹੁਤ ਹੀ ਦੁਖਦਾਈ ਘਟਨਾ ਦੇ ਵਿੱਚ, ਸਥਿਤੀ ਦੇ ਵਿੱਚ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਗੁਆਉਣ ਦੇ ਦਰਦ ਨੂੰ ਪ੍ਰਗਟ ਕਰਨ ਦੇ ਘਾਟੇ ਦੇ ਵਿੱਚ ਹਾਂ। ਮੇਰੀਆਂ ਅੱਖਾਂ ਅਤੇ ਮਨ ਦਰਦ ਦੇ ਨਾਲ ਭਰੇ ਹੋਏ ਨੇ। ਉਹਨਾਂ ਨੇ ਅੱਗੇ ਕਿਹਾ ਹੈਗਾ ਕਿ ਮੇਰੇ ਰਿਸ਼ਤੇਦਾਰੋਂ, ਤੁਹਾਡੇ ਸਾਰਿਆਂ ਪ੍ਰਤੀ ਆਪਣੀ ਡੂੰਘੀ ਸੰਵੇਦਨਾ ਪ੍ਰਗਟ ਕਰਦੇ ਹੋਏ ਜਿਨ੍ਹਾਂ ਨੇ ਆਪਣੇ ਨਜ਼ਦੀਕੀਆਂ ਨੂੰ ਗਵਾ ਦਿੱਤਾ ਹੈ, ਮੈਂ ਤੁਹਾਡੇ ਨਾਲ ਇਹ ਡੂੰਘਾ ਦੁੱਖ ਸਾਂਝਾ ਕਰਦਾ। ਇਹ ਇੱਕ ਅਜਿਹਾ ਨੁਕਸਾਨ ਹੈ ਜਿਸ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ। ਸਾਨੂੰ ਕੋਈ ਵੀ ਦਿਲਾਸਾ ਦੇਵੇ, ਅਸੀਂ ਆਪਣੇ ਰਿਸ਼ਤੇਦਾਰਾਂ ਦੇ ਨੁਕਸਾਨ ਨੂੰ ਸਹਿਣ ਨਹੀਂ ਕਰ ਸਕਦੇ। ਫਿਰ ਵੀ ਤੁਹਾਡੇ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਮੈਂ ਉਹਨਾਂ ਸਾਰੇ ਰਿਸ਼ਤੇਦਾਰਾਂ ਦੇ ਪਰਿਵਾਰਾਂ ਨੂੰ ਵੀਹ ਵੀਹ ਲੱਖ ਰੁਪਏ ਅਤੇ ਉਹਨਾਂ ਸਾਰਿਆਂ ਨੂੰ ਦੋ ਦੋ ਲੱਖ ਰੁਪਏ ਦੇਣਾ ਚਾਹੁੰਦਾ ਹਾਂ ਜੋ ਆਪਣੇ ਮਰੀ ਜੋ ਕਿ ਅਜ਼ੀਜ਼ਾਂ ਨੂੰ ਗਵਾ ਚੁੱਕੇ ਨੇ, ਤਾਂ ਉਹਨਾਂ ਨੂੰ ਜੋ ਜ਼ਖਮੀ ਨੇ ਅਤੇ ਇਲਾਜ ਦੇ ਅਧੀਨ ਨੇ। ਤਾਂ ਇਹ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਦੱਸਦੇ ਕਿ ਅਦਾਕਾਰ ਰਵੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ।